ਆਪਰੇਸ਼ਨ ਸਿੰਦੂਰ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਜਥੇ ਤੇ ਰੋਕ ਲਗਾ ਦਿੱਤੀ ਗਈ ਸੀ, ਪਰ ਐਸਜੀਪੀਸੀ ਦੇ ਅਪੀਲ ਕਰਨ ਤੇ ਮਨਜ਼ੂਰੀ ਮਿਲੀ ਹੈ ਅਤੇ ਉਸ ਤੋਂ ਬਾਅਦ ਸੰਗਤਾਂ ਨੇ ਪਾਸਪੋਰਟ ਤੇ ਸੋ ਹੁਣ ਵੀਜ਼ੇ ਮਿਲ ਗਏ ਨੇ। ਸ- ਅਠਾਰਾਂ ਸੌ ਵੀਜ਼ਾ ਅਪਲਾਈ ਕੀਤਾ ਗਿਆ ਸੀ, ਜਿਹਦੇ ਵਿੱਚੋਂ ਸਤਾਰਾਂ ਸੌ ਚੁਰਾਨਵੇਂ ਵੀਜ਼ੇ ਲੱਗੇ ਨੇ, ਸੋ ਸੌ ਪਰਸੈਂਟ ਹੀ ਵੀਜ਼ੇ ਲੱਗੇ ਨੇ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਸਾਨੂੰ ਆਪਣੇ ਬਜ਼ੁਰਗਾਂ ਦੀ ਧਰਤੀ ਨੂੰ ਜਾ ਕੇ ਨਮਸਕਾਰ ਕਰਨ ਦਾ ਮੌਕਾ ਮਿਲਿਆ। ਅਸੀਂ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ ਜਾਵਾਂਗੇ, ਉਸ ਤੋਂ ਬਾਅਦ ਸੱਚਾ ਸੌਦਾ, ਉਸ ਤੋਂ ਬਾਅਦ ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਤੇ ਲਾਹੌਰ। ਸਭ ਤੋਂ ਵੱਡੀ ਗੱਲ ਵੀ ਸਾਡਾ ਉੱਥੇ ਪਾਕਿਸਤਾਨ 'ਚ ਜਿੰਨਾ ਪਰਿਵਾਰ ਸੀ ਸਾਰਾ ਸੁੱਖ ਸਾਂਦ ਨਾਲ ਆ ਗਿਆ, ਕੋਈ ਨੁਕਸਾਨ ਨਹੀਂ ਸੀ ਹੋਇਆ। ਇਹ ਸਾਡਾ ਇੱਕ ਨਾਈ ਸੀ ਚਾਚਾ ਬਸ਼ੀਰ, ਇਹ ਬਿਆਸੀ 'ਚ ਆਇਆ ਸੀ ਤੇ ਤਿੰਨ ਮਹੀਨੇ ਸਾਡੇ ਕੋਲ ਰਹਿ ਕੇ ਗਿਆ। ਉਹ ਸਾਡਾ ਨਾਈ ਹੋਣ ਕਰਕੇ ਉਹ ਸਾਨੂੰ ਵੇਟ ਕਰ ਰਿਹਾ ਤੇ ਸਾਡੇ ਕੋਲ ਆ ਕੇ ਵੀ ਗਿਆ, ਤਿੰਨ ਮਹੀਨੇ ਰਹਿ ਕੇ ਗਿਆ। ਅਸੀਂ ਉਹਦਾ ਮਾਣ ਸਤਿਕਾਰ ਕੀਤਾ ਤੇ ਹੁਣ ਵੀ ਅਸੀਂ ਆਪਣੇ ਪਿਓ ਜੀ ਦਾ ਸਤਿਕਾਰ ਕਰਦੇ ਹਾਂ।
ਗੁਰਧਾਮਾਂ ਤੋਂ ਖਾਲਸਾ ਪੰਥ ਨੂੰ ਵਿਛੋੜਿਆ ਗਿਆ, ਸੋ ਖੁੱਲ੍ਹੇ ਦਰਸ਼ਨਦਾਰਿਆਂ ਦੇ ਲਈ ਹਰ ਸਿੱਖ ਸਵੇਰੇ ਉੱਠ ਕੇ ਅਰਦਾਸ ਕਰਦਾ ਹੈ। ਸੋ ਪਾਕਿਸਤਾਨ ਸਥਿਤ ਗੁਰਧਾਮਾਂ ਦਰਸ਼ਨਾਂ ਜਿੱਥੇ ਅਰਦਾਸ ਕੀਤੀ ਜਾਂਦੀ ਹੈ। ਸੋ ਇਸ ਵਾਰ ਸਤਾਰਾਂ ਸੌ ਚੁਰਾਨਵੇਂ ਜਥੇ ਸੰਗਤਾਂ ਨੂੰ ਵੀਜ਼ੇ ਮਿਲੇ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਸੰਗਤਾਂ ਪਾਕਿਸਤਾਨ ਜਾ ਰਹੀਆਂ ਨੇ। ਸੋ ਅੱਜ ਇਹ ਜਥਾ ਤੇਜਾ ਸਿੰਘ ਸਮੁੰਦਰੀ ਹਾਲ ਐਸਜੀਪੀਸੀ ਦਫ਼ਤਰ ਤੋਂ ਰਵਾਨਾ ਹੋਵੇਗਾ। ਸੋ ਸੰਗਤਾਂ ਦੇ ਮਨਾਂ ਤੇ ਕਾਫੀ ਖੁਸ਼ੀ ਦਿਖਾਈ ਦੇ ਰਹੀ ਹੈ। ਜੇ ਦੇਖਿਆ ਜਾਵੇ ਤਾਂ ਆਪਰੇਸ਼ਨ ਸਿੰਦੂਰ ਤੋਂ ਬਾਅਦ ਕੇਂਦਰ ਸਰਕਾਰ ਵੱਲੋਂ ਜਥੇ ਤੇ ਰੋਕ ਲਗਾ ਦਿੱਤੀ ਗਈ ਸੀ, ਪਰ ਐਸਜੀਪੀਸੀ ਦੇ ਅਪੀਲ ਕਰਨ ਤੇ ਮਨਜ਼ੂਰੀ ਮਿਲੀ ਹੈ ਅਤੇ ਉਸ ਤੋਂ ਬਾਅਦ ਸੰਗਤਾਂ ਨੇ ਪਾਸਪੋਰਟ ਤੇ ਸੋ ਹੁਣ ਵੀਜ਼ੇ ਮਿਲ ਗਏ ਨੇ। ਸ- ਅਠਾਰਾਂ ਸੌ ਵੀਜ਼ਾ ਅਪਲਾਈ ਕੀਤਾ ਗਿਆ ਸੀ, ਜਿਹਦੇ ਵਿੱਚੋਂ ਸਤਾਰਾਂ ਸੌ ਚੁਰਾਨਵੇਂ ਵੀਜ਼ੇ ਲੱਗੇ ਨੇ, ਸੋ ਸੌ ਪਰਸੈਂਟ ਹੀ ਵੀਜ਼ੇ ਲੱਗੇ ਨੇ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਸੰਗਤਾਂ ਮਨਾਉਣ ਲਈ ਜਾ ਰਹੀਆਂ ਨੇ। ਸੋ ਗੱਲਬਾਤ ਕਰਾਂਗੇ ਸੰਗਤਾਂ ਦੇ ਨਾਲ। ਬੜੀ ਹੀ ਖੁਸ਼ੀ ਹੋ ਰਹੀ ਹੈ ਮਨਾਂ ਦੇ, ਕਿਉਂਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਰੋਕਥਾਮ ਲੱਗ ਗਈ ਜਥੇ ਦੇ, ਪਰ ਐਸਜੀਪੀਸੀ ਵੱਲੋਂ ਉਪਰਾਲਾ ਕੀਤਾ ਗਿਆ ਔਰ ਵੀਜ਼ੇ ਮਿਲੇ ਨੇ। ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਹੈ, ਸਾਨੂੰ ਆਪਣੇ ਬਜ਼ੁਰਗਾਂ ਦੀ ਧਰਤੀ ਨੂੰ ਜਾ ਕੇ ਨਮਸਕਾਰ ਕਰਨ ਦਾ ਮੌਕਾ ਮਿਲਿਆ। ਅਸੀਂ ਸਭ ਤੋਂ ਪਹਿਲਾਂ ਨਨਕਾਣਾ ਸਾਹਿਬ ਜਾਵਾਂਗੇ, ਉਸ ਤੋਂ ਬਾਅਦ ਸੱਚਾ ਸੌਦਾ, ਉਸ ਤੋਂ ਬਾਅਦ ਪੰਜਾ ਸਾਹਿਬ, ਕਰਤਾਰਪੁਰ ਸਾਹਿਬ ਤੇ ਲਾਹੌਰ। ਇੱਦਾਂ ਪੰਜਾਂ ਜਗ੍ਹਾ ਤੇ ਅਸੀਂ ਦਰਸ਼ਨ ਕਰਕੇ ਆਵਾਂਗੇ ਤੇ ਅਸੀਂ ਪਿਆਰ ਦੇ ਕੇ ਆਵਾਂਗੇ ਤੇ ਪਿਆਰ ਲੈ ਕੇ ਆਵਾਂਗੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਆਵਾਂਗੇ।
ਹਾਂ, ਤੁਸੀਂ ਪਿਆਰ ਦੇ ਕੇ ਪਿਆਰ ਲੈ ਕੇ ਗੱਲ ਕੀਤੀ ਹੈ। ਕਿੰਨੀ ਕੁ ਤਾਂਘ ਸੀ, ਕਿਉਂਕਿ ਅ, ਕਈਆਂ ਦੇ ਪਰਿਵਾਰ ਜਦੋਂ ਵੰਡ ਹੋਈ ਹੈ ਤਾਂ ਉੱਥੇ ਰਹਿ ਗਏ ਸੀ ਤੇ ਉਸ ਤੋਂ ਬਾਅਦ ਕੁਝ ਪਰਿਵਾਰ ਇੱਧਰ ਆ ਗਏ, ਹਾਲੇ ਵੀ ਮਨਾਂ ਦੇ ਵਿੱਚ ਕਾਫੀ ਪਿਆਰ ਹੈ।
ਸਾਡੇ ਚਾਚਾ ਬਸ਼ੀਰ ਜੀ ਉਦੋਂ ਮੁਸਲਮਾਨ ਸਨ, ਬਿਆਸੀ ਚ ਆਏ ਸੀ, ਤਿੰਨ ਮਹੀਨੇ ਰਹਿ ਗਏ ਸੀ। ਉਹ ਕਹਿੰਦਾ ਜਦੋਂ ਅਸੀਂ ਤੁਸੀਂ ਪਾਕਿਸਤਾਨ ਨੂੰ ਨਿਕਲੇ ਨਾ, ਸਾਡੇ ਘਰ ਦੇ ਅੱਗੇ ਮੁਸਲਮਾਨ ਸਾਡੇ ਪਰਿਵਾਰ ਨੂੰ ਮਾਰਨ ਆ ਗਏ ਸੀ ਤੇ ਉਹ ਕਹਿੰਦੇ ਅਸੀਂ ਬਰਛੇ ਲੈ ਕੇ ਅੱਗੇ ਖਲੋ ਗਏ ਸੀ। ਅਸੀਂ ਕਿਹਾ ਵੀ ਇਹ ਸਾਡੀਆਂ ਧੀਆਂ ਭੈਣਾਂ ਤੇ ਅਸੀਂ ਛੱਡ- ਉਹ ਉਹ ਸੱਚੇ ਸੌਦੇ ਛੱਡ ਕੇ ਆਏ ਸੀ ਅਹ, ਪ- ਆਪਣੇ ਚ ਕੈਂਪ 'ਚ, ਤੇ ਉਹ ਫਿਰ ਬਿਆਸੀ 'ਚ ਇੱਥੇ ਆ ਕੇ ਵੀ ਗਿਆ। ਤੇ ਉਹਨਾਂ ਕਹਿੰਦੇ ਵੀ ਜੋ ਉਹਨਾਂ ਨੇ ਪਿਆਰ ਸੀ ਇੱਥੇ, ਉਹ ਕਹਿੰਦੇ ਵੀ ਆਪਾਂ ਇਹਨਾਂ ਲੋਕਾਂ ਦਾ ਨੁਕਸਾਨ ਕੀਤਾ, ਤੂੰ ਐ ਤੈਨੂੰ ਉੱਥੇ ਮਾਰਦੇ ਆ। ਉਹ ਕਹਿੰਦਾ ਮੈਨੂੰ ਭਾਵੇਂ ਮਾਰ ਦੇਣ, ਮੈਂ ਜਾਣਾ ਜ਼ਰੂਰ ਹੈ। ਤੇ ਉਹ ਪਚਾਨਵੇਂ ਸਾਲ ਦਾ ਮੈਨੂੰ ਉਡੀਕ ਰਿਹਾ ਤੇ ਮੈਂ ਉਹਦੇ ਦਰਸ਼ਨ ਕਰਦਾ ਜਾ ਕੇ।
ਅ, ਜੇ ਪਰਿਵਾਰ ਫਿਰ ਜਿਹੜਾ ਪਿਛੋਕੜ ਸੀ, ਜੇ ਸੰਤਾਲੀ ਦੀ ਵੰਡ ਕਰੀਏ ਤਾਂ ਉਦੋਂ ਤੁਹਾਡਾ ਪਰਿਵਾਰ ਉੱਥੇ ਕੋਈ ਹੈਗਾ ਸੀ ਤੇ ਕਿੰਨੇ ਜਣੇ ਇੱਥੇ ਆ ਗਏ ਸੀ? ਹੁਣ ਕਿਵੇਂ ਦਾ ਆਪਸ ਵਿੱਚ ਕੋਈ ਗੱਲਬਾਤ ਹੁੰਦੀ ਹੈ?
ਸਭ ਤੋਂ ਵੱਡੀ ਗੱਲ ਵੀ ਸਾਡਾ ਉੱਥੇ ਪਾਕਿਸਤਾਨ 'ਚ ਜਿੰਨਾ ਪਰਿਵਾਰ ਸੀ ਸਾਰਾ ਸੁੱਖ ਸਾਂਦ ਨਾਲ ਆ ਗਿਆ, ਕੋਈ ਨੁਕਸਾਨ ਨਹੀਂ ਸੀ ਹੋਇਆ।
ਇਹ ਸਾਡਾ ਇੱਕ ਨਾਈ ਸੀ ਚਾਚਾ ਬਸ਼ੀਰ, ਇਹ ਬਿਆਸੀ ਚ ਆਇਆ ਸੀ ਤੇ ਤਿੰਨ ਮਹੀਨੇ ਸਾਡੇ ਕੋਲ ਰਹਿ ਕੇ ਗਿਆ। ਉਹ ਸਾਡਾ ਨਾਈ ਹੋਣ ਕਰਕੇ ਉਹ ਸਾਨੂੰ ਵੇਟ ਕਰ ਰਿਹਾ ਤੇ ਸਾਡੇ ਕੋਲ ਆ ਕੇ ਵੀ ਗਿਆ, ਤਿੰਨ ਮਹੀਨੇ ਰਹਿ ਕੇ ਗਿਆ। ਅਸੀਂ ਉਹਦਾ ਮਾਨ ਸਤਿਕਾਰ ਕੀਤਾ ਤੇ ਹੁਣ ਵੀ ਅਸੀਂ ਆਪਣੇ ਪਿਓ ਜੀ ਨਾਲ ਦਾ ਸਤਿਕਾਰ ਕਰਦੇ ਹਾਂ।
ਇਸ ਤੋਂ ਪਹਿਲਾਂ ਵੀ ਤੁਸੀਂ ਕਦੇ ਗਏ ਹੋ ਦਰਸ਼ਨ ਦਾਰਿਆਂ ਦੇ ਲਈ?
ਨਹੀਂ, ਮੈਨੂੰ ਪਹਿਲੀ ਵਾਰ ਦਰਸ਼ਨਾਂ ਦਾ ਮੌਕਾ ਮਿਲਿਆ ਤੇ ਉਹ ਬਿਆਨ ਨਹੀਂ ਕਰ ਰਿਹਾ, ਮੇਰੀ ਨਾ ਰੂਹ ਚਾਅ ਹੀ ਇੰਨਾ, ਜਿਵੇਂ ਕਹਿੰਦੇ ਚਾਅ ਦੇ ਅੰਸ਼ ਆ ਰਹੇ ਨੇ, ਉਹ ਆ ਰਹੇ।
ਹਰ ਸਿੱਖ ਸਵੇਰੇ ਉੱਠ ਕੇ ਅਰਦਾਸ ਕਰਦਾ ਕਿ ਸਾਡੇ ਜਿਹੜੇ ਗੁਰਧਾਮ ਵਿਛੜੇ ਨੇ ਉਹਨਾਂ ਦੇ ਦਰਸ਼ਨਦਾਰੇ ਬਖਸ਼ਣ। ਸੋ ਵਡਭਾਗੇ ਹੋ ਤੁਸੀਂ ਜਿਨ੍ਹਾਂ ਦੇ ਵੀਜ਼ੇ ਲੱਗੇ ਨੇ ਔਰ ਤੁਸੀਂ ਦਰਸ਼ਨਦਾਰਾਂ ਲਈ ਜਾ ਰਹੇ
ਉਹ ਕਹਿੰਦੇ ਮੇ- ਮੇਰਾ ਜੀ ਕਰਦਾ ਨਨਕਾਣਾ ਸਾਹਿਬ ਵੇਖਣ ਨੂੰ, ਆਏ ਅਸੀਂ ਤਾਂ ਜਾ ਕੇ ਨਮਸਕਾਰ ਕਰਦੇ। ਇਹ ਵੱਡੀ ਮੈਂ ਕਹਿ ਹੀ ਨਹੀਂ ਸਕਦਾ ਕੁਛ, ਅੱਜ ਇੰਨਾ ਚਾਅ ਹੈ
ਹੋ।
ਬਸ।
ਉਸ ਧਰਤੀ ਜਿੱਥੇ ਬਾਬੇ ਨਾਨਕ ਨੇ ਜਨਮ ਲਿਆ, ਖੇਤਾਂ 'ਚ ਕੰਮ ਕੀਤਾ, ਉਹਨਾਂ ਨੇ ਵਰਕ ਕੀਤਾ, ਸੱਚਾ ਸੌਦਾ ਜਿੱਥੇ ਕੀਤਾ, ਕਿਵੇਂ ਦਾ ਮਹਿਸੂਸ ਹੋਏਗਾ ਉੱਥੇ?
ਜਿੱਥੇ ਸੱਚਾ ਸੌਦਾ ਕੀਤਾ, ਸਾਡੇ ਪਿੰਡ ਤੋਂ ਵੀਹ ਕਿਲੋਮੀਟਰ ਸੀ, ਸਾਡੇ ਬਜ਼ੁਰਗ ਦੱਸਦੇ ਵੀਹ ਕਿਲੋਮੀਟਰ ਸੱਚਾ ਸੌਦਾ, ਨਨਕਾਣਾ ਸਾਹਿਬ ਪੱਚੀ ਕਿਲੋਮੀਟਰ ਸੀ। ਤੇ ਉਹ ਕਹਿੰਦੇ ਬਾਬੇ ਨਾਨਕ ਨੇ ਇੱਥੇ ਮੱਝਾਂ ਚਾਰੀਆਂ ਸੀ, ਜਾ ਕੇ ਵੇਖਿਆ ਕਿੱਥੇ ਬਾਬੇ ਨਾਨਕ ਨੇ ਮੱਝਾਂ ਚਾਰੀਆਂ ਤੇ ਕਿੱਥੇ ਸੱਪ ਨੇ ਛਾਂ ਕੀਤੀ ਸੀ, ਉਹ ਸਾਰਾ ਅਸੀਂ ਵੇਖ ਕੇ ਆਵਾਂਗੇ। ਮਹਾਰਾਜ ਨੇ ਕਿਰਪਾ ਕੀਤੀ ਤੇ ਤੇ ਮਨ 'ਚ ਜੋ ਸ਼ਰਧਾ ਸੀ ਉਹ ਪੂਰੀ ਹੋਈ, ਹੁਣ ਜ਼ਿੰਦਗੀ ਦੀ ਕੋਈ ਤਮਾ ਨਹੀਂ, ਬਸ।
ਕੋਈ ਹੋਰ ਕੋਈ ਖੁਆਇਸ਼ ਨਹੀਂ ਰਹਿ ਗਈ ਕਿ ਬਸ ਐਂਡ ਹੀ ਹੈ।
ਬਸ ਐਂਡ ਸੀ, ਐਂਡ ਸੀ।
ਸੋ ਹੋਰ ਵੀ ਅਰਦਾਸਾਂ ਕੀਤੀਆਂ ਜਾਣਗੀਆਂ ਕਿ ਜਿਹੜੀਆਂ ਇਹ ਲਕੀਰਾਂ ਨੇ ਇਹ ਮਿਟ ਜਾਣ ਤੇ ਖੁੱਲੇ ਦਰਸ਼ਨਦਾਰੇ ਹੋਣ।
ਮੈਂ ਇਹੀ ਗੱਲ ਕਰ ਰਿਹਾ ਜਿਹੜੀ ਸਾਡੀਆਂ ਸਰਕਾਰਾਂ ਨੇ ਫਰਕ ਪਾਇਆ, ਅਸੀਂ ਜਾਣਾ, ਲੋਕ ਉਧਰ ਚਾਹ ਰਹੇ ਨੇ, ਉਹ ਵਿਦ ਬੀਬੀਆਂ ਬੱਚੇ ਭੈਣਾਂ ਭਰਾ ਲੈ ਕੇ ਸਾਡੇ ਕੋਲ ਆ ਰਹੇ ਨੇ, ਨਾਲੇ ਉਧਰ ਜੰਮੇ ਤੇ ਮੈਂ ਇੱਧਰ ਮੇਰਾ ਬਵੰਜਾ ਬਰਥਡੇ ਹੈ। ਤੇ ਯਾਰ ਲੋਕ ਤੇ ਚਾਹੁੰਦੇ ਨੇ ਸਾਡੀਆਂ ਸਰਕਾਰਾਂ ਫਰਕ ਪਾਇਆ, ਲੋਕਾਂ 'ਚ ਉਨਾ ਹੀ ਪਿਆਰ ਹੈ, ਉਦੋਂ ਵੱਧ ਆ ਬਿਲਕੁਲ। ਜਿੰਨਾ ਤੁਸੀਂ ਤੁਸੀਂ ਜਾਓਗੇ ਤੁਹਾਨੂੰ ਪਤਾ ਲੱਗ ਗਿਆ ਕਿ ਉਹ ਸਤਿਕਾਰ ਕੀ ਦਿੰਦੇ ਨੇ। ਚਾਚਾ ਬਸ਼ੀਰ ਸਾਡੇ ਕੋਲ ਤਿੰਨ ਮਹੀਨੇ ਰਿਹਾ ਸੀ ਇੱਥੇ ਤੇ ਉਹ ਆ ਜਾ ਕੇ ਅਜੇ ਵੀ ਦੱਸਦਾ ਵੀ ਮੇਰੇ ਸਰਦਾਰਾਂ ਨੇ ਆਹ ਸੇਵਾ ਕੀਤੀ, ਤੇ ਅਸੀਂ ਉਹ ਵੀ ਆਂਦੇ ਵੀ ਅਸੀਂ ਉਹ ਭਾ- ਭਾਜੀ ਮੋੜਨੀ ਹੈ।
ਹਾਂ, ਹੁਣ ਤੁਸੀਂ ਜਾ ਰਹੇ ਹੋ ਫਿਰ ਭਾਜੀ ਮੋੜੀ ਜਾਏਗੀ, ਉਹਨਾਂ ਹੀ ਸੇਵਾ ਸੇਵਾ ਸਤਿਕਾਰ ਮਿਲੇ।
ਹਾਂ, ਉਹ ਨਾ ਵੱਧ ਮਿਲੇਗਾ, ਉਹ ਵੱਧ ਕਰ ਰਹੇ ਨੇ। ਉਹਨਾਂ ਦੀਆਂ ਬੇਟੀਆਂ ਵੀ ਸਾਨੂੰ ਫੋਨ ਕਰ ਰਹੀਆਂ ਨੇ, ਆਓ ਚਾਚਾ ਜੀ ਆਓ। ਬਿਆਨ ਨਹੀਂ ਆ, ਮੈਂ ਕਹਿੰਦਾ ਬਿਆਨ ਨਹੀਂ ਕੀਤੀ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸੰਗਤਾਂ ਨੂੰ ਇਹ ਗੱਲ ਕਰਦੇ ਹਾਂ ਵੀ ਆਪਾਂ ਉੱਥੇ ਜਾਣਾ, ਉੱਥੇ ਪਿਆਰ ਦਾ ਪੈਗਾਮ ਦੇ ਕੇ ਆਈਏ ਤੇ ਪਿਆਰ ਲੈ ਕੇ ਆਈਏ, ਪਿਆਰ ਵੰਡ ਕੇ ਆਈਏ।
ਸੋ ਖੁਸ਼ੀ ਹੈ। ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਵੀ?
ਜੋ ਸਾਡੇ ਬਾਬੇ ਨਾਨਕ ਨੇ ਸਾਨੂੰ ਉਪਦੇਸ਼ ਦਿੱਤਾ, ਮਾਨਸ ਕੀ ਜਾਤ ਸਭ ਏਕੇ ਪਛਾਨਵੋ। ਹਰ ਇੱਕ ਕੌਮ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਨੇ, ਮਾੜੇ ਵੀ ਹੁੰਦੇ ਨੇ। ਜੇ ਚਾਰ ਬੰਦੇ ਮਾੜੇ ਨੇ ਤਾਂ ਆਪਾਂ ਉਹ ਕੌਮ ਮਾੜੀ ਨਹੀਂ ਹੋ ਸਕਦੀ। ਇਸ ਕਰਕੇ ਆਪਾਂ ਸਾਰਿਆਂ ਦੀ ਚੜ੍ਹਦੀ ਕਲਾ ਅਰਦਾਸ ਕਰੀਏ, ਬਾਬਾ ਨਾਨਕ ਸਾਹਿਬ ਨੂੰ ਮਿਹਰ ਭਰਿਆ ਸਾਰਿਆਂ ਦੇ ਹੱਥ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਨਾਨਕ ਸਭ ਤੇ ਮਿਹਰ ਕਰੇ, ਜਿਹੜੇ ਵਿਛੜੇ ਗੁਰਧਾਮ ਨੇ ਖੁੱਲੇ ਦਰਸ਼ਨ ਦਾਰੇ ਬਖਸ਼ੇ ਜਾਣ। ਸੋ ਇਸ ਵਾਰ ਸੰਗਤਾਂ ਜਾ ਰਹੀਆਂ ਨੇ, ਜਿਹੜੀ ਵੰਡ ਤੋਂ ਬਾਅਦ ਪਰਿਵਾਰ ਵਿਛੜੇ ਸੀ, ਆਪਸੀ ਪਿਆਰ ਅਜੇ ਵੀ ਮਜ਼ਬੂਤ ਹੈ। ਸੋ ਵੱਡੀ ਗਿਣਤੀ।